ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਦੌਰਾਨ ਵੀਰਵਾਰ ਨੂੰ ਬ੍ਰਿਟੇਨ ਅਤੇ ਭਾਰਤ ਨੇ ਇੱਕ ਮੁਕਤ ਵਪਾਰ ਸਮਝੌਤੇ ਤੇ ਦਸਤਖਤ ਕੀਤੇ ਹਨ, ਜਿਸ ਨਾਲ ਟੈਕਸਟਾਈਲ ਤੋਂ ਲੈ ਕੇ ਵਿਸਕੀ ਅਤੇ ਕਾਰਾਂ ਤੱਕ ਦੇ ਸਮਾਨ ਤੇ ਟੈਰਿਫ ਘਟਾਉਣ ਅਤੇ ਕਾਰੋਬਾਰਾਂ ਲਈ ਵਧੇਰੇ ਬਾਜ਼ਾਰ ਪਹੁੰਚ ਦੀ ਆਗਿਆ ਦੇਣ ਲਈ ਇੱਕ ਸਮਝੌਤੇ ਤੇ ਮੋਹਰ ਲੱਗੀ ਹੈ। ਤਿੰਨ ਸਾਲਾਂ ਦੀ ਰੁਕ-ਰੁਕ ਕੇ ਗੱਲਬਾਤ ਤੋਂ ਬਾਅਦ ਮਈ ਵਿੱਚ ਵਪਾਰ ਸਮਝੌਤੇ ਤੇ ਗੱਲਬਾਤ ਸਮਾਪਤ ਹੋਈ। ਦੋਵੇਂ ਧਿਰਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਸ਼ੁਰੂ ਕੀਤੇ ਗਏ ਟੈਰਿਫ ਉਥਲ-ਪੁਥਲ ਦੇ ਪਰਛਾਵੇਂ ਵਿੱਚੋਂ ਇੱਕ ਸੌਦੇ ਨੂੰ ਪ੍ਰਾਪਤ ਕਰਨ ਲਈ ਯਤਨ ਤੇਜ਼ ਕੀਤੇ। ਦੁਨੀਆ ਦੀਆਂ ਚੌਥੀ ਅਤੇ ਛੇਵੀਂ ਸਭ ਤੋਂ ਵੱਡੀ ਅਰਥ ਵਿਵਸਥਾਵਾਂ ਵਿਚਕਾਰ ਹੋਏ ਇਸ ਸਮਝੌਤੇ ਦਾ ਉਦੇਸ਼ ਦੋ ਹਜ਼ਾਰ ਚਾਲੀ ਤੱਕ ਬਾਈਲੇਟਰਲ ਵਪਾਰ ਨੂੰ ਪੱਚੀ ਪੁਆਇੰਟ ਪੰਜ ਬਿਲੀਅਨ ਪਾਉਂਡ ਤੱਕ ਵਧਾਉਣਾ ਹੈ। ਇਹ ਦੋ ਹਜ਼ਾਰ ਵੀਹ ਵਿੱਚ ਯੂਰਪੀਅਨ ਯੂਨੀਅਨ ਛੱਡਣ ਤੋਂ ਬਾਅਦ ਬ੍ਰਿਟੇਨ ਦਾ ਸਭ ਤੋਂ ਵੱਡਾ ਵਪਾਰਿਕ ਸੌਦਾ ਹੈ, ਪਰ ਇਸ ਦਾ ਪ੍ਰਭਾਵ ਇਸ ਦੇ ਸਭ ਤੋਂ ਨੇੜਲੇ ਵਪਾਰਕ ਭਾਈਵਾਲ ਦੇ ਘੇਰੇ ਨੂੰ ਛੱਡਣ ਦੇ ਪ੍ਰਭਾਵ ਦਾ ਇੱਕ ਅੰਸ਼ ਹੋਵੇਗਾ। ਇਹ ਇੱਕ ਉੱਨਤ ਅਰਥ ਵਿਵਸਥਾ ਦੇ ਨਾਲ ਭਾਰਤ ਦੀ ਸਭ ਤੋਂ ਵੱਡੀ ਰਣਨੀਤਿਕ ਭਾਈਵਾਲੀ ਹੈ ਅਤੇ ਇਹ ਯੂਰਪੀਅਨ ਯੂਨੀਅਨ ਨਾਲ ਲੰਬੇ ਸਮੇਂ ਤੋਂ ਚੱਲ ਰਹੇ ਸੌਦੇ ਤੇ ਹੋਰ ਖੇਤਰਾਂ ਨਾਲ ਗੱਲਬਾਤ ਲਈ ਇੱਕ ਟੈਂਪਲੇਟ ਪ੍ਰਦਾਨ ਕਰਦੀ ਹੈ। ਮੋਦੀ ਜੀ ਨੇ ਸਮਝੌਤੇ ਤੋਂ ਬਾਅਦ ਕਿਹਾ ਹੈ ਕਿ ਸਾਡੀ ਖੁਸ਼ਹਾਲੀ ਲਈ ਇਹ ਇੱਕ ਬਲੂ ਪ੍ਰਿੰਟ ਹੈ, ਜਿਸ ਵਿੱਚ ਉਜਾਗਰ ਕੀਤਾ ਗਿਆ ਹੈ ਕਿ ਕਿਵੇਂ ਭਾਰਤੀ ਵਸਤੂਆਂ ਕੱਪੜਿਆਂ ਤੋਂ ਲੈ ਕੇ ਗਹਿਣਿਆਂ ਅਤੇ ਸਮੁੰਦਰੀ ਭੋਜਨ ਤੱਕ ਬਿਹਤਰ ਬਾਜ਼ਾਰ ਪਹੁੰਚ ਪ੍ਰਾਪਤ ਕਰਨਗੀਆਂ।